ਅੱਕੇ ਦੇ ਕਈ ਪਿੰਡ ਇਸ ਸਮੇਂ ਹੜ੍ਹ ਕਾਰਨ ਗੰਭੀਰ ਮੁਸੀਬਤ ਦਾ ਸਾਹਮਣਾ ਕਰ ਰਹੇ ਨੇ ਪਿੰਡ ਫੁੱਲੇ ਚਾ ਕੋਟਲੀ ਕੋਰੋਟਾਨਾ ਵੰਜਾਵਲ ਨੰਗਲ ਅਤੇ ਕਮੀਰਪੂਰਾ ਵਿੱਚ ਦਰਿਆਵਾਂ ਦਾ ਪਾਣੀ ਦਾਖਲ ਹੋਣ ਨਾਲ ਲੋਕਾਂ ਦੀ ਜ਼ਿੰਦਗੀ ਉਜੜਦੀ ਨਜ਼ਰ ਆ ਰਹੀ ਹੈ ਪਾਣੀ ਨਾ ਸਿਰਫ ਘਰਾਂ ਵਿੱਚ ਦਾਖਲ ਹੋ ਕੇ ਲੋਕਾਂ ਦੀ ਰੋਜ਼ਾਨਾ ਜ਼ਿੰਦਗੀ ਮੁਸ਼ਕਲ ਬਣਾ ਦਿੰਦੀ ਹੈ ਸਗੋਂ ਖੇਤਾਂ ਵਿੱਚ ਖੜੀਆਂ ਫਸਲਾਂ ਵੀ ਪੂਰੀ ਤਰ੍ਹਾਂ ਤਬਾਹ ਹੋ ਚੁੱਕੀਆਂ ਨੇ ਪਿੰਡ ਵਾਸੀਆਂ ਦਾ ਕਹਿਣਾ ਹੈ ਕਿ ਇਹ ਹੜ੍ਹ ਉਹਨਾਂ ਨੂੰ 5 ਸਾਲ ਪਿੱਛੇ ਧੱਕ ਦੇਵੇਗਾ ਕਿਉਂਕਿ ਸਾਰੀ ਮਿਹਨਤ ਨਾਲ ਖੜੀ ਕੀਤੀ ਖੇਤੀ ਪਾਣੀ ਵਿੱਚ ਡੁੱਬ ਗਈ ਕਿਸਾਨਾਂ ਲਈ ਇਹ ਹੜ ਇੱਕ ਵੱਡੀ ਤਬਾਹੀ ਸਾਬਤ ਹੋ ਰਹੀ ਹੈ ਹੁਣ ਖਾਣ ਪੀਣ ਲਈ ਵੀ ਕੁਝ ਨਹੀਂ ਬਚਿਆ ਪਿੰਡ ਦੇ ਰਹਿਣ ਵਾਲੇ ਲੋਕ ਦੁੱਖ ਜ਼ਾਹਿਰ ਕਰਦੇ ਹੋਏ ਕਹਿੰਦੇ ਨੇ ਸਥਿਤੀ ਇਹ ਹੈ ਕਿ ਘਰਾਂ ਦੇ ਅੰਦਰ ਪਾਣੀ ਖੜਾ ਤੇ ਲੋਕਾਂ ਨੂੰ ਆਪਣੇ ਘਰ ਛੱਡ ਕੇ ਸੁਰੱਖਿਅਤ ਥਾਵਾਂ ਦੀ ਤਲਾਸ਼ ਕਰਨੀ ਪੈ ਰਹੀ ਹੈ ਬੱਚੇ ਔਰਤਾਂ ਤੇ ਬਜ਼ੁਰਗਾਂ ਲਈ ਹਾਲਾਤ ਹੋਰ ਵੀ ਮੁਸ਼ਕਿਲ ਬਣ ਗਏ ਨੇ ਬਿਮਾਰੀਆਂ ਫੈਲਣ ਦਾ ਖਤਰਾ ਵੀ ਵਧ ਰਿਹਾ ਕਿਉਂਕਿ ਪੀਣ ਯੋਗ ਪਾਣੀ ਅਤੇ ਜ਼ਰੂਰ ਅਤੇ ਹੋਰ ਜ਼ਰੂਰੀ ਸਹੂਲਤਾਂ ਵੀ ਪ੍ਰਭਾਵਿਤ ਹੋ ਰਹੀਆਂ ਨੇ ਲੋਕਾਂ ਨੇ ਸਰਕਾਰ ਤੇ ਪ੍ਰਸ਼ਾਸਨ ਤੋਂ ਤੁਰੰਤ ਮਦਦ ਦੀ ਅਪੀਲ ਕੀਤੀ ਹਾਂਜੀ ਹਾਂਜੀ ਵੀਰ ਰਾਤ ਦਾ ਰਾਤੀ ਤੇ ਬੜਾ ਘੱਟ ਹੀ ਪਾਣੀ ਹਾ ਹੁਣ ਬੜਾ ਤੇਜ਼ ਹੋਇਆ ਜੀ ਰਾਤੀ ਤੇ ਪਹਿਲਾਂ ਮਸਾ ਮਸਾ ਹੌਂਦੇ ਉਦੋਂ ਹੀ ਮੜ ਮੜਾ ਆਜ ਹੁਣ ਬੜਾ ਜ਼ਿਆਦਾ ਵਹਾ ਹੌਂਦਿਆ ਜੀ ਪੈਂਦਿਆ ਜੀ ਉਹ ਤੇਜ ਜੇ ਆ ਵੀ ਪਉਣ ਵੇਗ ਜੀ ਪਾਣੀ ਪਿੱਛੋਂ ਬੜਾ ਤੇਜ਼ ਆਉਂਦਿਆ ਉਹਦੇ ਕਾਰਨ ਆਉਂਦਿਆ ਪਾਣੀ ਪਧਰਾ ਹੋ ਗਿਆ ਪਾਣੀ ਰਾਹ ਬਾਲਿਆ ਤੁਰਿਆ ਹੁੰਦਿਆ ਪਾਣੀ ਆਪਣੇ ਆਪਿਆਂ ਨੂੰ ਤੇ ਪਰਲੀ ਸਾਈਡ ਬਹੁਤ ਜ਼ਿਆਦਾ ਤੇਜ਼ ਪਾਣੀ ਪੈਲੀਆਂ ਵਿੱਚ ਡਿੱਗਣ ਰਿਹਾ ਸਾਰੇ ਪਿੰਡ ਨੂੰ ਘੇਰਾ ਪਿਆਜ ਪਾਣੀ ਦਾ ਤਾਣ ਹੋਇਆ ਪੈਲੀਆਂ ਦਾ ਤੇ ਫਸਲਾਂ ਬਹੁਤ ਮਾਰੀਆਂ ਗਈਆਂ ਤੇ ਜਿਵੇਂ ਅਸੀਂ 4 ਸਾਲ 5 ਸਾਲ ਪਿੱਛੇ ਚੱਲ ਗਏ ਆ ਤੇ ਸਾਡਾ ਕੋਈ ਨਾ ਕੋਈ ਸੋਚਿਆ ਜਾਵੇ گا ਗਾਂਵਾਂ ਵਾਸਤੇ ਅਸੀਂ ਖਾਣਾ ਕਿੱਥੋਂ ਆਏ ਉਹ ਖਾਣਾ ਤੇ ਉਹ ਕਮਾਉਣਾ ਇਹ ਇਹ ਸਾਰਾ ਸਾਡਾ ਸਮੇਂ ਮਾਰ ਹੋ ਗਈ ਹੈ ਤੇਾਨੂੰ ਕੋਈ ਨਾ ਕੋਈ ਸਹੂਲਤਾਂ ਗਾਂਵਾਂ ਵਾਤੇ ਲੁਪੀਆਂ ਜਾਣ ਬਹੁਤ ਜ਼ਿਆਦਾ ਗਰੀਬ ਹੋ ਗਏ ਅਸੀਂ ਅੱਗੇ ਨੂੰ ਕਿੰਨਾ ਕੁ ਪਾਣੀ ਹੈ ਪਾਣੀ ਘੜੋ ਘੜੇ 5-6 ਫੁੱਟ ਤੋਂ ਤਾਂ ਹੈਗਾ ਇਹ ਝੋਨੇ ਸਭ ਡੁੱਬ ਗਏ ਤੇ ਪਰੇ ਨ ਲੱਗਣਦੇ ਝੋਨਾ ਕਿੱਥੇ ਤੇ ਪਾਣੀ ਕਿ ਛੱਪੜ ਕਿੱਥੇ ਆ ਬਹੁਤ ਜ਼ਿਆਦਾ ਚੋ ਪਾਣੀ ਪਾਣੀ ਆ ਆਉਂਦਿਆ ਹੈ ਇਹ ਸਾਡਾ ਖੇਕ ਜਿਹੜਾ ਸਭ ਡੁੱਬਿਆ ਪਿਆ ਹੈ ਬਹੁਤ ਜ਼ਿਆਦਾ ਪਾਣੀ ਆ ਪਾਣੀ ਤੋਂ ਵੱਧ ਹੋਰ ਕੋਈ ਚੀਜ਼ਾਂ ਨੂੰ ਨਜ਼ਰ ਨਹੀਂ ਆਉਂਦੀ ਕੋਈ ਵੀ ਕੋਈ ਝੋਨਾ ਕੋਈ ਕੁਝ ਨਹੀਂ ਨਜ਼ਰ ਆਉਂਦਿਆ ਸਾਨੂੰ ਸਾਰਾ ਪਾਣੀ ਪਾਣੀ ਨਜ਼ਰ ਆਈ ਜਾਂਦਿਆ ਜਿੱਧਰ ਨੂੰ ਵੇਖੀ ਉਧਰ ਪਾਣੀ ਜਿੱਧਰ ਨੂੰ ਵੇਖੀ ਉਧਰ ਪਾਣੀ ਸਾਰੇ ਪਿੰਡ ਦੇ ਵਿੱਚ ਚਾਰ ਸਵੇਰੇ ਪਾਣੀ ਘੁੰਮ ਗਿਆ ਸਿਰਫ ਦੋ ਚਾਰ ਘਾਵੀਆਂ ਜਿਹੜੇ ਬਚੇ ਪਾਣੀ ਤੋਂ ਬਾਕੀ ਸਭ ਪਾਣੀ ਚੱਲਣ ਦੇ ਅਜੇ